ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਾਂ ਕੀਤਾ ਜੀ ਜੀਰੀ ਲਵਾਈ ਦਾ ਕੰਮ ਸਟਾਰਟ, ਤੇ ਅੱਜ ਆਪਾਂ ਦੋ ਤਿੰਨ ਕਿੱਲੇ ਕੱਦੂ ਕਰ ਚੁੱਕੇ ਹਾਂ ਜੀ। ਤੇ ਆਪਾਂ ਲਾ ਰਹੇ ਹਾਂ ਇੱਕ ਸੌ ਦਸ ਬੀਜ, ਤੇ ਆਪਾਂ ਦੋ ਤਰ੍ਹਾਂ ਦੀ ਹੋਰ ਪਨੀਰੀ ਬੀਜੀ ਹੋਈ ਹੈ, ਉਹ ਇਸ ਤੋਂ ਬਾਅਦ ਲਾਵਾਂਗੇ। ਸਭ ਤੋਂ ਵੱਧ ਆਪਾਂ ਛੱਬੀ ਲਾਉਣੀ ਹੈ, ਕਿਉਂਕਿ ਪਿਛਲੀ ਵਾਰ ਆਪਾਂ ਛੱਬੀ ਲਾਈ ਸੀਗੀ ਤੇ ਬਹੁਤ ਵਧੀਆ ਰਹੀ ਸੀਗੀ ਆਪਣੀ ਛੱਬੀ, ਤੇ ਤਾਂ ਕਰਕੇ ਆਪਾਂ ਇਸ ਵਾਰ ਵੀ ਛੱਬੀ ਹੀ ਜ਼ਿਆਦਾ ਲਾਵਾਂਗੇ। ਉਧਰ ਖੇਤ 'ਚ ਕੱਦੂ ਕਰਨ ਤੋਂ ਬਾਅਦ ਆਪਾਂ ਆ ਗਏ ਹਾਂ ਜੀ ਹੁਣ ਦੂਸਰੇ ਖੇਤ ਵਿੱਚ, ਤੇ ਨਾਲ ਦੀ ਨਾਲ ਆਪਣੀ ਇੱਧਰ ਲੇਬਰ ਪਨੀਰੀ ਪੱਟ ਰਹੀ ਹੈ ਜੀ ਦੇਖੋ। ਤੇ ਆਪਣੇ ਖੇਤ 'ਚ ਪਾਣੀ ਹਜੇ ਥੋੜ੍ਹਾ ਘੱਟ ਹੈ, ਬਾਕੀ ਮੋਟਰ ਚੱਲ ਰਹੀ ਹੈ ਜੀ ਤੇ ਪਾਣੀ ਹੋ ਜਾਊਗਾ।
The next day.
ਰਾਤ ਲਾਈਟ ਕਾਫੀ ਰਹਿਣ ਤੋਂ ਬਾਅਦ ਆਪਣੇ ਦੋ ਕਿੱਲੇ ਦੁਬਾਰਾ ਫੇਰ ਭਰ ਗਏ ਹਨ, ਤੇ ਅੱਜ ਆਪਾਂ ਕੱਦੂ ਕਰ ਰਹੇ ਹਾਂ ਫਿਰ ਦੁਬਾਰਾ। ਨਾਲ ਦੀ ਨਾਲ ਆਪਾਂ ਕਰੀ ਜਾ ਰਹੇ ਹਾਂ ਜੀ ਵੱਟਾਂ ਤਿਆਰ, ਤੇ ਬਾਕੀ ਸਾਰੀਆਂ ਆਪਣੇ ਵੱਟਾਂ ਤਿਆਰ ਹੋ ਚੁੱਕੀਆਂ ਨੇ, ਤੇ ਇਹੀ ਇੱਕ ਵੱਟ ਰਹਿ ਗਈ ਸੀ, ਇਹ ਵੀ ਆਪਾਂ ਰੈਡੀ ਕਰ ਚੁੱਕੇ ਹਾਂ।
ਵੀਰੂ ਮੂੰਹ ਇੱਧਰ ਨੂੰ ਕਰ ਮਾੜਾ ਜਿਹਾ।
ਇਹ ਦਿਨਾਂ 'ਚ ਲੜਾਈ ਨਹੀਂ ਕਰਨਾ, ਕੋਈ ਲੇਬਰ ਨਾਲ ਧੱਕਾ ਨਹੀਂ ਕਰਨਾ, ਲੇਬਰ ਨੂੰ ਪਿਆਰ ਸੇ ਰੱਖਣਾ, ਕਿਉਂਕਿ ਲੇਬਰ ਖੁਸ਼ ਗਲੇ ਜੀਰੀ ਲਗਾਵੇ, ਚੂਨਾ ਲਗਾਵੇ, ਫਸਲ ਲਗਾਵੇ ਕਿ ਉਹ ਫਸਲ ਆਪਾਂ ਨੂੰ।
ਇੱਧਰ ਆਪਣੀ ਲੇਬਰ ਲਾ ਰਹੀ ਹੈ ਜੀ ਜੀਰੀ, ਤੇ ਜਿਹੜਾ ਜੀ ਆਪਾਂ ਕੀਤਾ ਹੋਇਆ ਸੀ ਕੱਦੂ ਉਹ ਸਾਰਾ ਤਕਰੀਬਨ ਲੱਗ ਹੀ ਚੁੱਕਾ ਜੀ। ਤੇ ਬਾਕੀ ਵਲੌਗ ਦਾ ਕਰਦੇ ਹਾਂ ਜੀ ਆਪਾਂ ਇੱਥੇ ਐਂਡ, ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ।